ਚੋਰਾਂ ਦੇ ਹੋ ਰਹੇ ਹਨ ਵਾਰੇ ਨਿਆਰੇ। ਤੁਹਾਨੂੰ ਦੱਸ ਦਈਏ ਕਿ ਸ਼ਮਸ਼ਾਨ ਘਾਟ ਨੇੜੇ ਲਗਾਤਾਰ ਚੋਰੀਆਂ, ਸੱਠ ਸੱਤਰ ਕਿੱਲੋ ਦਾ ਗਾਡਰ ਲੈ ਕੇ ਚੋਰ ਹੋਏ ਫਰਾਰ, ਨਸ਼ੇੜੀਆਂ ਵੱਲ ਜਾ ਰਹੀ ਹੈ ਸ਼ੱਕ ਦੀ ਸੂਈ। ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲਾ ਸਥਿਤ ਚਾਨਣ ਸ਼ਾਹ ਦੇ ਸ਼ਮਸ਼ਾਨ ਘਾਟ ਦੇ ਨੇੜੇ ਤੇੜੇ ਲਗਾਤਾਰ ਚੋਰੀਆਂ ਹੋ ਰਹੀਆਂ ਹਨ ਅਤੇ ਸ਼ੱਕ ਦੀ ਸੂਈ ਨਸ਼ੇ ਦੇ ਆਦੀ ਨੌਜਵਾਨਾਂ ਵੱਲ ਘੁੰਮ ਰਹੀ ਹੈ। ਤਾਜ਼ਾ ਘਟਨਾ ਵਿੱਚ ਇੱਕ ਬੰਦ ਪਈ ਇਮਾਰਤ ਵਿੱਚ ਸੱਠ ਸੱਤਰ ਕਿੱਲੋ ਵਜ਼ਨੀ ਲੋਹੇ ਦਾ ਗਾਡਰ ਹੀ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਇਮਾਰਤ ਦੇ ਮਾਲਕ ਜਸਵੰਤ ਸਿੰਘ ਨੇ ਦੱਸਿਆ ਕਿ ਇਹ ਕਾਰਨਾਮਾ ਰਾਤ ਨੂੰ ਚੋਰਾਂ ਵੱਲੋਂ ਕੀਤਾ ਗਿਆ ਹੈ। ਇਮਾਰਤ ਵਿੱਚ ਹਾਲਾਂਕਿ ਹੋਰ ਵੀ ਗਾਡਰ ਲੱਗੇ ਹਨ, ਪਰ ਉਹ ਸਾਰੇ ਸੀਮਿੰਟ ਨਾਲ ਪੱਕੇ ਕੀਤੇ ਗਏ ਹਨ। ਇਹ ਚੋਰ ਚੋਰੀ ਕਰਨ ਲੱਗਿਆਂ ਕੋਈ ਗੁਰੇਜ਼ ਨਹੀਂ ਕਰਦੇ। ਉਧਰ ਉਹਨਾਂ ਦੱਸਿਆ ਕਿ ਕੰਧਾਂ ਦੇ ਸਹਾਰੇ ਟਿਕਾਇਆ ਗਿਆ ਇਹ ਗਾਡਰ ਚੋਰਾਂ ਵੱਲੋਂ ਚੋਰੀ ਕਰ ਲਿਆ। ਉਸ ਨੇ ਸ਼ੱਕ ਜਤਾਇਆ ਹੈ ਕਿ ਇਹ ਸ਼ਮਸ਼ਾਨ ਘਾਟ ਵਿੱਚ ਆ ਕੇ ਨਸ਼ਾ ਕਰਨ ਵਾਲਿਆਂ ਦਾ ਕੰਮ ਲੱਗਦਾ ਹੈ, ਕਿਉਂਕਿ ਇੱਥੇ ਨਸ਼ੇੜੀਆਂ ਦੀ ਭਰਮਾਰ ਹੈ ਅਤੇ ਸ਼ਮਸ਼ਾਨ ਘਾਟ ਵਿੱਚ ਸੂਈਆਂ ਅਤੇ ਸਰਿੰਜਾਂ ਆਮ ਦੇਖੀਆਂ ਜਾ ਸਕਦੀਆਂ ਹਨ। ਉਸ ਨੇ ਮੰਗ ਕੀਤੀ ਕਿ ਪੁਲਿਸ ਨੂੰ ਸ਼ਮਸ਼ਾਨ ਘਾਟ ਵਿੱਚ ਖਾਸ ਨਜ਼ਰ ਰੱਖਣੀ ਚਾਹੀਦੀ ਹੈ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ, ਗੁਰਦਾਸਪੁਰ।
ਲੱਗੇ ਦਾ ਸੀ ਬਾਹਰੋਂ?
ਹਾਂ, ਦੁਬਾਰਾ ਤਾਲਾ ਲੱਗਾ ਸੀ ਉੱਧਰੋਂ।
ਤੇ ਫੇਰ ਹੋਰ ਵੀ ਗਾਰਡਰ ਹੈਗੇ ਆ?
ਆਹੋ, ਹੋਰ ਉਹ ਇੱਕ ਇੱਕੋ ਗਾਡਰ ਇੱਕੋ ਗਾਡਰ ਤੇ ਅਮ, ਕੱਢ ਕੇ ਇਹ ਪੋਲ ਹੀ ਇਹ ਚੋਂ ਕੱਢ ਕੇ ਲੈ ਗਏ ਆ।
ਪੋਲ ਹੀ ਮਤਲਬ ਬਾਕੀ ਪੱਕੇ ਆ ਅ, ਬਾਕੀ ਅ, ਸੀਮੈਂਟ ਕੀਤੇ ਦਾ?
ਆਹ ਬਾਕੀ ਪੱਕੇ। ਆ ਬਾਕੀ ਸੀਮਟ ਕੀਤਾ ਸੀ। ਇਹ ਚੋਂ ਥੋੜ੍ਹਾ ਜਿਹਾ ਆਲਾ ਜਿਹਾ ਸੀ, ਇਹਨਾਂ ਨੇ ਆਪਣੇ ਉਹ ਲਾ ਕੇ ਕਿਤੇ ਇਹਨਾਂ ਨੇ ਬ- ਬਾਂਸ ਲਾਇਆ ਤੇ ਵਿੱਚ ਆਲਾ ਜਿਹਾ ਰਹਿ ਗਿਆ ਤੇ ਉਹ ਮ, ਕਿਤੇ ਕੱਢ ਕੇ ਲੈ ਗਏ ਉਹ ਚੋਂ।
ਹਾਂ ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਆ ਵੀ ਚੋਰ ਫੜਾਉਣੇ ਚਾਹੀਦੇ ਆ।
ਨਹੀਂ ਤਾਂ ਬਾਕੀ ਵੀ ਚ- ਚੋਰੀ ਹੋ ਜਾਣਗੇ ਹੌਲੀ ਹੌਲੀ ਕਰਕੇ ਬਾਕੀ ਵੀ ਚੋਰੀ।
ਆਹੋ ਆਹੋ ਜਿਹੜੇ ਬਾਕੀ ਵੀ ਚੋਰੀ ਹੋ ਸਕਦੇ, ਜਿੱਥੇ ਇੱਕ ਲੱਗਣਾ ਤੇ ਫਿਰ ਬਾਕੀ ਵੀ ਹੋ ਸਕਦਾ।
ਇਹ ਸ਼ਮਸ਼ਾਨ ਘਾਟ ਵਿੱਚ ਨਸ਼ੇੜੀਆਂ ਦਾ ਆਉਣਾ ਜਾਣਾ ਕਾਫੀ ਹੈ, ਹੋ ਸਕਦਾ ਉਹਨਾਂ ਦਾ ਹੀ ਕੰਮ ਹੋਏ।
ਹਾਂ, ਉਹਨਾਂ ਦਾ ਹੀ ਕੰਮ ਆ।
ਕੰਮ ਹੀ ਉਹਨਾਂ ਦਾ।
ਉਹਨਾਂ ਦਾ ਹੀ, ਉਹਨਾਂ ਦਾ ਉਹਨਾਂ ਦਾ ਉਹ ਕਿਸੇ ਬੰਦੇ ਦਾ ਕਿਹਦਾ ਕੰਮ ਆ।
ਤੇ ਇਹਦੇ ਬਾਰੇ ਕੀ ਮੰਗ ਕਰਦੇ ਹੋ? ਕਿਉਂਕਿ ਹੋਰ ਵੀ ਘਰ ਲਾਗੇ ਛਾਗੇ ਹੈਗੇ, ਕਿਤੇ ਵੀ ਚੋਰੀ ਹੋ ਸਕਦੀ ਹੈ। ਨਸ਼ੇੜੀਆਂ ਲਈ ਕੀ ਕਹਿਣਾ ਚਾਹੋਗੇ?
ਮੇਰੇ ਕਹਿਣ ਦਾ ਮਤਲਬ ਨੱਥ ਪੈਣੀ ਚਾਹੀਦੀ ਇਹਨਾਂ ਨੂੰ।
ਹਾਂ, ਪੁਲਿਸ ਦੀ ਅ,
ਹਾਂ, ਇਹਨਾਂ ਦੀ ਨੱਥ ਪੈਣੀ ਚਾਹੀਦੀ ਚੰਗੀ ਤਰ੍ਹਾਂ ਇਹਨਾਂ ਨੂੰ।